ਸਵਾਗਤ ਹੈ ਤੁਹਾਡਾ DainikSavera TV ਤੇ। ਅੱਜ ਪੰਜਾਬ ਦੇ ਸਾਰੇ ਨਵੇਂ ਐਮਪੀਆਂ ਨੇ ਸੰਸਦ ਦੇ ਵਿੱਚ ਮੈਂਬਰ ਵਜੋਂ ਸਹੁੰ ਚੁੱਕ ਲਈ ਹੈ। ਨਵੇਂ MP 12 ਇਸ ਵੇਲੇ ਸਹੁੰ ਚੁੱਕ ਚੁੱਕੇ ਨੇ ਪੰਜਾਬ ਦੇ, ਔਰ ਇੱਕ ਜਿਨ੍ਹਾਂ ਤੇ ਨਜ਼ਰ ਸੀਗੀ ਅੰਮ੍ਰਿਤਪਾਲ, ਅੱਜ ਸੰਸਦ ਭਵਨ ਨਹੀਂ ਪਹੁੰਚੇ। ਅੱਜ ਅੰਮ੍ਰਿਤਪਾਲ ਨੇ ਸਹੁੰ ਨਹੀਂ ਚੁੱਕੀ। ਹਾਲਾਂਕਿ ਸਪੀਕਰ ਦੇ ਵੱਲੋਂ ਪਹਿਲਾਂ ਉਹਨਾਂ ਦਾ ਨਾਮ ਲਿਆ ਵੀ ਗਿਆ, ਪਰ ਕਿਉਂਕਿ ਹਾਜ਼ਰ ਨਹੀਂ ਸੀਗੇ ਅੰਮ੍ਰਿਤਪਾਲ, ਇਸ ਕਰਕੇ ਉਹ ਸਹੁੰ ਨਹੀਂ ਚੁੱਕ ਪਾਏ। ਸਿੱਧਾ ਉਹਨਾਂ ਦੇ ਪਿਤਾ ਤਰਸੇਮ ਸਿੰਘ ਜੀ ਨਾਲ ਗੱਲ ਕਰਦੇ ਹਾਂ। ਤਰਸੇਮ ਸਿੰਘ ਜੀ, ਅੰਮ੍ਰਿਤਪਾਲ ਤੇ ਨਿਗਾਹਾਂ ਸੀਗੀਆਂ ਸਾਰੀਆਂ, ਕਿਉਂ ਨਹੀਂ ਪਹੁੰਚ ਪਾਏ ਪਾਰਲੀਮੈਂਟ ਦੇ ਵਿੱਚ? ਕੀ ਵਿੱਚ ਜਿਹੜੀਆਂ ਮੁਸ਼ਕਲਾਂ ਆਈਆਂ ਨੇ?
ਨਹੀਂ, ਇਹ ਤੇ ਹੁਣ ਲੋਕ ਸਭਾ ਦੇ ਸੈਕਟਰੀ ਦੀ ਜ਼ਿੰਮੇਵਾਰੀ ਹੈ ਜਾਂ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਲਿਆਉਣਾ ਸੀ, ਤੇ ਉਹ ਹੁਣ ਇਹ ਉਹ ਹੀ ਦੱਸ ਸਕਦੇ ਆ ਜੀ ਵੀ ਕੀ ਕਾਰਨ ਹੋ ਸਕਦਾ ਬਾਕੀ।
ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤੀ ਸੀ? ਤੁਸੀਂ ਕੋਈ ਅਪੀਲ ਕੀਤੀ ਸੀ ਕਿ ਕਿੰਨੇ ਦਿਨ ਪਹਿਲਾਂ ਅਪੀਲ ਕੀਤੀ ਜਾਂ ਕੋਈ ਜਵਾਬ ਆਇਆ ਹੋਵੇ? ਕੋਈ ਕੀ ਫਾਰਮੈਲਿਟੀਜ਼ ਰਹਿੰਦੀਆਂ, ਥੋੜਾ ਸਮਝਾ ਸਕਦੇ ਹੋ ਸਾਨੂੰ?
ਨਹੀਂ ਸਾਈ, ਅਸੀਂ ਤਾਂ ਅਪੀਲ ਜਿਹੜੀ ਕੀਤੀ ਸੀ ਉਹ ਅਜੇ ਤੱਕ ਨਾ ਤਾਂ ਉਹਦਾ ਕੋਈ ਜਵਾਬ ਆਇਆ ਤੇ ਨਾ ਹੀ ਇਹਦੇ ਬਾਰੇ ਸੀ ਸਾਨੂੰ ਕੋਈ ਇਨਫੋਰਮੇਸ਼ਨ ਹੈ ਕਿ ਕਦੋਂ ਚੁਕਾ ਰਹੇ ਆ ਜਾਂ ਨਹੀਂ ਚੁਕਾ ਰਹੇ ਜਾਂ ਕਿ ਨਹੀਂ। ਇਹ ਤੇ ਹੁਣ ਇਹ ਲੋਕ ਸਭਾ ਸੈਕਟਰੀ ਜਾਂ ਸਰਕਾਰ ਦੱਸ ਸਕਦੀ ਹੈ ਵੀ ਹਾਂ ਕਦੋਂ ਚੁਕਾ ਰਹੇ ਆ।
ਕੋਈ ਜੇਲ੍ਹ ਪ੍ਰਸ਼ਾਸਨ ਵਾਲਿਆਂ ਨਾਲ ਵੀ ਗੱਲ ਹੋਈ ਹੈ ਤੁਹਾਡੀ ਕੋਈ?
ਨਹੀਂ, ਕਿਸੇ ਨਾਲ ਨਹੀਂ ਹੋਈ।
ਜਿਹੜੇ ਤੁਹਾਡੇ ਵਕੀਲ ਨੇ ਉਹ ਕੀ ਕਹਿ ਰਹੇ ਨੇ? ਕੀ ਪ੍ਰੋਸੀਜਰ ਉਹ ਅਪਣਾਉਣਾ ਚਾਹੁੰਦੇ ਨੇ ਕਿ ਜੇਲ੍ਹ ਤੋਂ ਸਹੁੰ ਚੁਕਾਈ ਜਾਊਗੀ ਜਾਂ ਬਾਅਦ ਦੇ ਵਿੱਚੋਂ ਸਪੀਕਰ ਦੇ ਕਮਰੇ ਦੇ ਵਿੱਚ ਸਹੁੰ ਚੁਕਾਈ ਜਾ ਸਕਦੀ ਹੈ? ਕੀ ਰੂਲ ਹੈਗਾ? ਕੁਝ ਤਾਂ ਤੁਸੀਂ ਪਤਾ ਕੀਤਾ ਹੀ ਹੋਏਗਾ ਤਰਸੇਮ ਸਿੰਘ ਜੀ।
ਨਹੀਂ, ਇਹ ਤਾਂ ਮੇਰਾ ਖਿਆਲ ਹੈ ਕਿ ਲੋਕ ਸਭਾ ਦਾ ਸੈਕਟਰੀ ਆ ਜਿਹੜੇ ਉਹ ਹੀ ਅਰੇਂਜ ਕਰਨਗੇ ਕਿ ਉਹਨਾਂ ਨੂੰ ਇੱਥੇ ਬੁਲਾ ਕੇ ਚੁਕਾਉਂਦੇ ਆ ਜਾਂ ਕੋਈ ਹੋਰ ਇੰਤਜ਼ਾਮ ਕਰਦੇ ਆ। ਇਹ ਤੇ
ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਪਹਿਲੇ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਉਹਨਾਂ ਦੀ ਹਾਂਜੀ, ਉਹਨਾਂ ਦੀ ਬਣਦੀ ਜੀ। ਇਹ ਲੋਕਾਂ ਨੇ ਤਾਂ ਫਤਵਾ ਦੇ ਕੇ ਉਹਨਾਂ ਨੂੰ MP ਬਣਾਤਾ, ਹੁਣ ਲੋਕ ਸਭਾ ਦੇ ਸੈਕਟਰੀ ਦੀ ਜਾਂ ਸਪੀਕਰ ਦੀ ਇਹ ਉਹ ਮਾਨਯੋਗ ਉਹਨੂੰ ਉਹ ਆਪੇ ਦੇਖਣਗੇ ਕੀ ਕਰਨਾ।
ਤੁਹਾਡੇ ਵੱਲੋਂ ਕੋਈ ਹੋਰ ਕਦਮ ਚੁੱਕਿਆ ਜਾਊਗਾ ਕਿ ਜਲਦ ਤੋਂ ਜਲਦ ਸਹੁੰ ਚੁਕਾਈ ਜਾਵੇ?
ਨਹੀਂ, ਅਸੀਂ ਤੇ ਦੇਖ ਰਹੇ ਹਾਂ ਕਿ ਸ਼ਾਇਦ ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ।
ਕੋਈ ਗੱਲਬਾਤ ਹੋਈ ਹੋਵੇ ਅੰਮ੍ਰਿਤਪਾਲ ਹੁਣਾਂ ਨਾਲ ਤੁਹਾਡੀ ਕੋਈ ਲਾਸਟ ਇਸ ਸੰਬੰਧੀ?
ਨਹੀਂ, ਅੰਮ੍ਰਿਤਪਾਲ ਨਾਲ ਥੋੜ੍ਹੇ ਕਾਫੀ ਦਿਨ ਪਹਿਲਾਂ ਹੋਈ ਸੀ, ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਬਾਕੀ। ਠੀਕ ਹੈ।
ਠੀਕ ਨੇ ਉਹ?
ਠੀਕ ਹੈ ਜੀ।
ਕਿਉਂਕਿ ਨਿਗਾਹਾਂ ਇਹੀ ਨੇ ਔਰ ਸਾਰੇ ਜਾਣਨਾ ਚਾਹੁੰਦੇ ਨੇ ਕਿ ਸਹੁੰ ਚੱਕਣਗੇ ਜਾਂ ਕਿਸ ਤਰ੍ਹਾਂ ਹੋਏਗਾ, ਤਾਂ ਕਿੰਨੇ ਦਿਨ ਦਾ ਕੁਛ ਤਾਂ ਤੁਹਾਨੂੰ ਰੂਲ ਦੱਸਿਆ ਹੋਏਗਾ ਕਿ ਕਿੰਨੇ ਦਿਨ ਜੇ ਨਹੀਂ ਸਹੁੰ ਚੱਕਦੇ ਤਾਂ ਫਿਰ ਕਿੰਨੇ ਦਿਨ ਦੇ ਅੰਦਰ ਅੰਦਰ ਸਹੁੰ ਚੁਕਾਣੀ ਹੁੰਦੀ ਹੈ ਇਲੈਕਸ਼ਨਾਂ ਤੋਂ ਬਾਅਦ, ਕੁਛ ਇਹ ਪਤਾ ਲੱਗਿਆ ਤੁਹਾਨੂੰ?
ਨਹੀਂ, ਏਦਾਂ ਹੀ ਆ, ਮੀਡੀਆ 'ਚ ਹੀ ਸੁਣਿਆ ਸਾਨੂੰ, ਬਾਕੀ ਕਰੈਕਟ ਤੇ ਪਤਾ ਨਹੀਂ ਕਿ ਕਹਿੰਦੇ 60 ਦਿਨ ਦੇ ਵਿੱਚ ਵਿੱਚ, ਤੇ ਜੇ ਥੋੜਾ ਜਿਹਾ ਨਹੀਂ ਹੋਇਆ ਤੇ ਕੋਈ ਨੀ, ਹੋ ਜਾਊਗਾ ਮੇਰੇ ਖਿਆਲ, ਕਰਨਗੇ ਅਰੇਂਜਮੈਂਟ ਆਪੇ।
ਅੱਛਾ, ਅਰੇਂਜਮੈਂਟ ਕਰਨਗੇ ਤੁਹਾਨੂੰ ਲੱਗਦਾ?
ਹਾਂਜੀ।
ਵੈਸੇ ਕੋਈ ਇੰਟੀਮੇਸ਼ਨ ਨਹੀਂ ਹੈ, ਕਿਉਂਕਿ ਤੁਸੀਂ ਮੇਰੇ ਖਿਆਲ ਨਾਲ ਤੁਸੀਂ ਅਪਾਇੰਟ ਹੋਵੋਗੇ ਐਜ਼ ਏ ਇੰਚਾਰਜ, ਉਹਨਾਂ ਦੇ ਆਫਿਸ ਇੰਚਾਰਜ ਤੁਸੀਂ ਸੰਭਾਲੋਗੇ ਸਾਰਾ ਉਹਨਾਂ ਤੋਂ ਬਾਅਦ, ਤਾਂ ਇੰਟੀਮੇਸ਼ਨ ਤੁਹਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ ਪ੍ਰਸ਼ਾਸਨ ਦੇ ਵੱਲੋਂ, ਲੋਕ ਸਭਾ ਦੇ ਸਪੀਕਰ ਦੇ ਵੱਲੋਂ?
ਨਹੀਂ ਨਹੀਂ ਜੀ, ਨਹੀਂ, ਅਜੇ ਤੱਕ ਕੋਈ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਜਾਂ ਲੋਕ ਸਭਾ ਵੱਲੋਂ ਕੋਈ ਇੱਦਾਂ ਦਾ ਕੋਈ ਪੱਤਰ ਜਾਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਤੁਹਾਨੂੰ ਪਤਾ ਸੀਗਾ ਕਿ ਅੱਜ ਨਹੀਂ ਆਣਗੇ? ਪਹਿਲਾਂ ਹੀ ਪਤਾ ਸੀਗਾ ਤੁਹਾਨੂੰ ਤਾਂ?
ਨਹੀਂ, ਸਾਨੂੰ ਜਿੱਦਾਂ ਕੋਈ ਸਰਕਾਰੀ ਤੌਰ ਤੇ ਨਹੀਂ ਦੱਸਿਆ ਗਿਆ, ਤੇ ਫਿਰ ਸਾਨੂੰ ਇਹ ਉਮੀਦ ਸੀ ਕਿ ਵੀ ਨਹੀਂ ਲਿਆਉਣਗੇ ਸ਼ਾਇਦ ਅੱਜ।
ਹਾਂਜੀ।
ਪਰ ਤੁਹਾਨੂੰ ਉਮੀਦ ਹੈ ਕਿ 3.5 ਮਹੀਨੇ ਦੇ ਅੰਦਰ ਅੰਦਰ ਸਹੁੰ ਚੁਕਾ ਦੇਣਗੇ?
ਹਾਂ, ਹਾਂਜੀ।
ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਤਰਸੇਮ ਸਿੰਘ ਜੀ। ਤਾਂ ਇਹ ਸਨ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਜੀ, ਜੋ ਕਹਿ ਰਹੇ ਨੇ ਕਿ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ, ਇਹ ਲੋਕ ਸਭਾ ਦੇ ਸਪੀਕਰ ਦੇ ਸੈਕਟਰੀਏਟ ਦੇ, ਲੋਕ ਸਭਾ ਦੇ ਸੈਕਟਰੀ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੇ ਉੱਥੇ ਦੇ ਅਫਸਰ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹਨੂੰ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ ਹੈ, ਜਿਸ ਉਮੀਦਵਾਰ ਨੂੰ, ਉਹਨੂੰ MP ਦੀ ਸਹੁੰ ਚੁਕਾਉਣਾ ਉਹਨਾਂ ਦਾ ਇਹ ਕਰਤੱਵ ਬਣਦਾ, ਉਹਨਾਂ ਦੀ ਇਹ ਡਿਊਟੀ ਬਣਦੀ ਹੈ। ਹਾਲਾਂਕਿ ਉਹ ਕਹਿ ਰਹੇ ਨੇ ਕਿ ਆਪਾਂ ਇੰਤਜ਼ਾਰ ਕਰਾਂਗੇ। ਤਰਸੇਮ ਸਿੰਘ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਜੁੜੇ ਸੀ ਐਕਸਕਲੂਸਿਵ, ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਹਜੇ ਇੰਤਜ਼ਾਰ ਕਰਨਗੇ, ਉਹ ਦੇਖਣਗੇ ਕਿ ਜਿਹੜਾ ਲੋਕ ਸਭਾ ਦਾ ਪ੍ਰਸ਼ਾਸਨ ਹੈਗਾ, ਜਿਹੜਾ ਪਾਰਲੀਮੈਂਟ ਹਾਊਸ ਦਾ ਪ੍ਰਸ਼ਾਸਨ ਹੈਗਾ, ਲੋਕ ਸਭਾ ਦੇ ਸਪੀਕਰ ਕੀ ਕਰਦੇ ਨੇ ਜਾਂ ਲੋਕ ਸਭਾ ਦਾ ਜਿਹੜਾ ਸੈਕਟਰੀ ਹੁੰਦੇ ਨੇ ਉਹ ਕੀ ਕਰਦੇ ਨੇ, ਉਹ ਕੀ ਕਦਮ ਚੁੱਕਦੇ ਨੇ, ਕਿਸ ਤਰ੍ਹਾਂ ਅੰਮ੍ਰਿਤਪਾਲ ਨੂੰ ਸਹੁੰ ਚੁਕਾਉਂਦੇ ਨੇ, ਜੇਲ੍ਹ ਵਿੱਚ ਸਹੁੰ ਚੁਕਾਈ ਜਾਏਗੀ ਜਾਂ ਫਿਰ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਦੁਬਾਰਾ ਲੈ ਕੇ ਆਇਆ ਜਾਏਗਾ, ਸਪੀਕਰ ਦੇ ਕਮਰੇ ਦੇ ਵਿੱਚ ਉਹ ਚੁਕਾਈ ਜਾਏਗੀ, ਉਹ ਕੀ ਹੋਏਗਾ। ਉਹ ਇੰਤਜ਼ਾਰ ਕਰ ਰਹੇ ਨੇ ਕਿ ਖੁਦ ਲੋਕ ਸਭਾ ਦਾ ਜਿਹੜਾ ਪ੍ਰਸ਼ਾਸਨ ਹੈ ਉਹੀ ਕੋਈ ਨਾ ਕੋਈ ਜਿਹੜਾ ਕਦਮ ਹੈ ਚੁੱਕੇਗਾ, ਇਹ ਅੰਮ੍ਰਿਤਪਾਲ ਦੇ ਪਿਤਾ ਨੇ ਕਿਹਾ। ਮੈਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਅੱਜ ਪੰਜਾਬ ਦੇ ਸਾਰੇ ਐਮਪੀਆਂ ਨੇ ਸਹੁੰ ਚੁੱਕ ਲਈ ਹੈ। 13 MP ਹੁੰਦੇ ਨੇ ਇੱਥੇ, 12 ਦੇ 12 ਐਮਪੀਆਂ ਨੇ ਸਹੁੰ ਚੁੱਕ ਲਈ ਹੈ, ਪਰ ਸਭ ਤੋਂ ਵੱਧ ਨਿਗਾਹਾਂ ਜਿਸ ਵਿਅਕਤੀ ਤੇ ਸੀਗੀਆਂ, ਜਿਸ ਉਮੀਦਵਾਰ ਤੇ ਸੀਗੀਆਂ, ਜਿਸ MP ਤੇ ਸੀਗੀਆਂ, ਉਹ ਸਨ ਅੰਮ੍ਰਿਤਪਾਲ। ਅੰਮ੍ਰਿਤਪਾਲ ਅੱਜ ਪਾਰਲੀਮੈਂਟ ਦੇ ਵਿੱਚ ਨਹੀਂ ਪਹੁੰਚੇ, ਅੱਜ ਲੋਕ ਸਭਾ ਦੇ ਵਿੱਚ ਨਹੀਂ ਪਹੁੰਚੇ, ਅੱਜ ਉਹਨਾਂ ਦੀ ਜਿਹੜਾ ਹਲਫ ਸੀਗਾ ਉਹ ਨਹੀਂ ਲੈ ਪਾਏ। ਹਜੇ MP ਬਣਨ ਵਾਲੀ ਜਿਹੜੀ ਪੂਰੀ ਪ੍ਰਕਿਰਿਆ ਹੁੰਦੀ ਹੈ ਉਹ ਪੂਰੀ ਅੰਮ੍ਰਿਤਪਾਲ ਦੀ ਨਹੀਂ ਹੋਈ ਹੈ। MP ਚੁਣੇ ਤਾਂ ਗਏ ਨੇ, MP ਦਾ ਸਰਟੀਫਿਕੇਟ ਤਾਂ ਉਹਨਾਂ ਦੇ ਕੋਲ ਆ ਗਿਆ, ਪਰ ਲੋਕ ਸਭਾ ਦੇ ਵਿੱਚ ਬੈਠਣ ਲਈ ਜਿਹੜੀ ਸਹੁੰ ਚੁੱਕਣੀ ਜ਼ਰੂਰੀ ਹੁੰਦੀ ਹੈ, ਹਲਫ ਲੈਣਾ ਜ਼ਰੂਰੀ ਹੁੰਦਾ ਹੈ, ਉਹ ਹਜੇ ਪੂਰਾ ਅੰਮ੍ਰਿਤਪਾਲ ਦਾ ਨਹੀਂ ਹੋਇਆ। ਔਰ ਉਹਨਾਂ ਦੇ ਪਿਤਾ ਹੁਣੇ ਸਾਡੇ ਨਾਲ ਜੁੜੇ ਸੀ ਕਿ ਉਹ ਕਹਿ ਰਹੇ ਨੇ ਕਿ ਆਪਾਂ ਇੰਤਜ਼ਾਰ ਕਰ ਰਹੇ ਹਾਂ ਕਿ ਲੋਕ ਸਭਾ ਦਾ ਜਿਹੜਾ ਪ੍ਰਸ਼ਾਸਨ ਉਹ ਕੀ ਕਰਦਾ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇ ਰਾਣਾ ਨੇ, ਵਿਨੇ ਰਾਣਾ ਕੋਲ ਥੋੜਾ ਟੈਕਨੀਕੈਲਿਟੀਜ਼ ਪੁੱਛ ਲੈਂਦੇ ਆ ਕਿ ਟੈਕਨੀਕੈਲਿਟੀਜ਼ ਰੂਲਸ ਕੀ ਹੁੰਦੇ ਨੇ, ਪ੍ਰੋਸੀਜਰ ਕੀ ਕਹਿੰਦਾ ਹੈ, ਅੰਮ੍ਰਿਤਪਾਲ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਵਿਅਕਤੀ ਬੰਦ ਹੈ ਉਹ ਕਿਵੇਂ ਸਹੁੰ ਚੁੱਕੇਗਾ?
ਨਹੀਂ, ਇਹ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਜੀ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਗਿਆ, ਐਸਾ ਕੁਝ ਨਹੀਂ ਹੁੰਦਾ। ਇਹਦੇ 'ਚ ਇਹ ਹੁੰਦਾ ਕਿ ਜਿਹੜਾ ਮੈਂਬਰ ਚੁਣਿਆ ਗਿਆ, MP ਜਿਹੜਾ ਮੈਂਬਰ ਚੁਣਿਆ ਗਿਆ, ਉਹ ਜਾਂ ਉਹਦਾ ਪਰਿਵਾਰ ਜਿਹੜਾ ਉਹ ਅਪੀਲ ਕਰਦਾ ਹੈ ਜਾਂ ਕੋਰਟ ਦੇ ਵਿੱਚ ਬੇਲ ਵਾਸਤੇ ਅਪੀਲ ਕਰਦਾ ਹੈ, ਤੇ ਉਹਦੇ ਵਾਸਤੇ ਇਹ ਹੁੰਦਾ ਕਿ ਜੇ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਕੋਰਟ ਸੁਣੋ ਸੁਣੋ, ਜ਼ਿਆਦਾਤਰ ਹੁੰਦਾ ਕੀ ਹੈ ਕਿ ਬੇਲ ਉਹ ਮਿਲ ਜਾਂਦੀ ਹੈ, ਸਹੁੰ ਚੁੱਕਣ ਤੋਂ ਬਾਅਦ ਦੁਬਾਰਾ ਜੇਲ੍ਹ 'ਚ ਹੀ ਜਾਣਾ ਪੈਂਦਾ, ਉਹ ਤੁਸੀਂ ਘਰ ਨਹੀਂ ਆ ਸਕਦੇ ਉਹਦੇ 'ਚ, ਉਹ ਸਿਰਫ ਸਹੁੰ ਚੁੱਕਣ ਵਾਸਤੇ ਬੇਲ ਮਿਲਦੀ ਹੈ।
ਬੇਲ 'ਚ ਤਾਂ ਉਹ ਕਹਿ ਹੀ ਰਹੇ ਨੇ, ਬੇਲ 'ਚ ਬੇਲ ਅਪਲਾਈ ਕੀਤੀ ਹੋਈ ਹੈ।
ਤੇ ਦੂਜੀ ਫਾਰਮੈਲਿਟੀ ਇਹ ਹੈ ਕਿ ਪਰਿਵਾਰ ਨੂੰ ਗ੍ਰਹਿ ਵਿਭਾਗ ਦੇ ਵਿੱਚ ਅਪੀਲ ਪਾਉਣੀ ਪੈਂਦੀ, ਗ੍ਰਹਿ ਵਿਭਾਗ ਦੇ ਵਿੱਚ ਐਪਲੀਕੇਸ਼ਨ ਦੇਣੀ ਪੈਂਦੀ ਹੈ। ਗ੍ਰਹਿ ਵਿਭਾਗ ਫਿਰ ਉਹ ਐਪਲੀਕੇਸ਼ਨ ਜਿਹੜੀ ਹੈਗੀ ਹੈ ਉਹ ਸਪੀਕਰ ਕੋਲ ਭੇਜਦਾ ਹੈ, ਸਪੀਕਰ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕਰਦਾ ਹੈ। ਸਪੀਕਰ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕਰਨ ਤੋਂ ਬਾਅਦ ਇਹ ਸਾਰੀ ਫਾਰਮੈਲਿਟੀ, ਇਹ ਸੰਵਿਧਾਨ ਦੀ ਧਾਰਾ ਜਿਹੜੀ ਹੈਗੀ ਹੈ 101/4, ਉਹਦੇ ਵਿੱਚ ਇਹ ਸਾਰਾ ਲਿਖਿਆ ਹੋਇਆ ਕਿ ਜੇ MP 60 ਦਿਨਾਂ ਦੇ ਵਿੱਚ ਵਿੱਚ 60 ਦਿਨਾਂ ਦੌਰਾਨ ਸਪੀਕਰ ਨੂੰ ਇਨਫੋਰਮ ਕੀਤੇ ਬਗੈਰ ਗੈਰ ਹਾਜ਼ਰ ਰਹਿੰਦਾ ਤਾਂ ਸੀਟ ਵੈਸੇ ਹੀ ਖਾਲੀ ਹੋ ਜਾਂਦੀ ਹੈ, ਉਹ ਸੀਟ ਵੈਸੇ ਹੀ ਖਾਲੀ ਰੱਦ ਹੋ ਜਾਂਦੀ ਹੈ ਉਹ ਸੀਟ। ਇਹ ਹੋ ਸਕਦਾ ਹੈ ਕਿ ਇਸ ਮਾਮਲੇ ਦੇ ਵਿੱਚ ਅਜਿਹਾ ਕੁਝ ਹੋ ਜਾਵੇ, ਲੇਕਿਨ ਫਿਲਹਾਲ ਕਿਉਂਕਿ ਉਹ ਕਹਿੰਦੇ ਕਿ ਅਸੀਂ ਅਪਲਾਈ ਕੀਤਾ ਹੋਇਆ ਕੋਰਟ ਦੇ ਵਿੱਚ, ਤੇ ਜੇ ਉਹਨਾਂ ਨੂੰ ਬੇਲ ਮਿਲਦੀ ਹੈ ਤਾਂ ਉਹ ਬੇਲ ਜਿਹੜੀ ਹੈਗੀ ਹੈ ਉਹ ਸਿਰਫ ਸਹੁੰ ਚੁੱਕਣ ਵਾਸਤੇ ਮਿਲਦੀ ਹੈ।
ਜੇ ਬੇਲ ਨਹੀਂ ਮਿਲਦੀ, ਫਿਰ ਉਸ ਤੋਂ ਬਾਅਦ ਪ੍ਰਕਿਰਿਆ ਕੀ ਹੈਗੀ? ਉਸ ਤੋਂ ਇਲਾਵਾ ਕੀ ਪ੍ਰਕਿਰਿਆ ਅਪਣਾਈ ਜਾ ਸਕਦੀ ਹੈ?
ਉਸ ਤੋਂ ਬਾਅਦ ਪ੍ਰਕਿਰਿਆ ਇਹੀ ਹੈ ਕਿ ਉਹ ਗ੍ਰਹਿ ਵਿਭਾਗ ਨੂੰ ਐਪਲੀਕੇਸ਼ਨ ਦੇਣ ਇੱਕ। ਗ੍ਰਹਿ ਵਿਭਾਗ ਜਿਹੜਾ ਹੈਗਾ ਸਾਰੀ ਫਾਰਮੈਲਿਟੀ ਕੰਪਲੀਟ ਕਰਕੇ, ਕਿਉਂਕਿ ਸਾਰੇ ਜੇਲ੍ਹ ਦੇ ਜਿਹੜੀ ਫਾਰਮੈਲਿਟੀਜ਼ ਹੈਗੀਆਂ ਉਹ ਗ੍ਰਹਿ ਵਿਭਾਗ ਨੇ ਪੂਰੀਆਂ ਕਰਨੀਆਂ ਹੁੰਦੀਆਂ। ਉਹ ਪੂਰੀਆਂ ਕਰਨ ਤੋਂ ਬਾਅਦ ਉਹ ਸਪੀਕਰ ਨੂੰ ਇਨਫੋਰਮ ਕਰਦੇ ਆ। ਫਿਰ ਸਪੀਕਰ ਜੇਲ੍ਹ ਪ੍ਰਸ਼ਾਸਨ ਨੂੰ ਇੰਤਜ਼ਾਮ ਕਰਨ ਵਾਸਤੇ ਕਹਿੰਦਾ ਹੈ ਕਿ ਜਾਂ ਤਾਂ ਇੱਧਰ ਲਿਆਇਆ ਜਾਵੇ ਜਾਂ ਉੱਥੇ ਸਹੁੰ ਚੁਕਾਈ ਜਾਵੇ। ਹੁਣ ਉਹ ਕੀ ਹੁੰਦਾ ਇਸ ਮਾਮਲੇ ਦੇ ਵਿੱਚ ਇਹ ਹਜੇ ਕੁਝ ਕਲੀਅਰ ਨਹੀਂ ਹੈ, ਲੇਕਿਨ ਇਹਦੇ 'ਚ ਇਹ ਜ਼ਰੂਰ ਹੈ ਕਿ 60 ਦਿਨਾਂ ਦੇ ਵਿੱਚ ਵਿੱਚ ਇਹ ਪ੍ਰਕਿਰਿਆ ਪੂਰੀ ਕਰਨੀ ਪੈਣੀ ਹੈ, ਕਿਉਂਕਿ 60 ਦਿਨ ਜੇ ਉਹ ਐਬਸੈਂਟ ਰਹਿ ਗਏ ਤੇ ਇਹ ਜਿਹੜੀ ਸੀਟ ਹੈਗੀ ਹੈ ਉਹ ਖਾਲੀ ਹੋ ਜਾਣੀ ਹੈ।
ਬਿਲਕੁਲ ਬਿਲਕੁਲ, ਪਰ ਐਬਸੈਂਟ ਰਹਿ ਗਏ ਵਿਨੇ ਰਾਣਾ ਜੀ, ਉਹਨਾਂ ਦਾ ਪਰਿਵਾਰ ਹੈ ਕਹਿ ਰਿਹਾ ਕਿ ਆਪਾਂ ਐਬਸੈਂਟ ਨਹੀਂ, ਇਹ ਤਾਂ ਲੋਕ ਸਭਾ ਦੇ ਪ੍ਰਸ਼ਾਸਨ ਦੀ, ਲੋਕ ਸਭਾ ਦੇ ਜਿਹੜੇ ਸੈਕਟਰੀ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇੰਤਜ਼ਾਮ ਕਰਨ, ਕਿਉਂਕਿ ਫਤਵਾ ਲੋਕਾਂ ਦਾ ਇਲੈਕਸ਼ਨ ਕਮਿਸ਼ਨ ਨੇ ਤਾਂ ਲਿਖ ਕੇ ਦੇ ਦਿੱਤਾ ਨਾ ਰਾਸ਼ਟਰਪਤੀ ਨੂੰ ਕਿ ਇਹ ਫਲਾਣੇ ਫਲਾਣੇ ਬੰਦੇ ਜਿਹੜੇ ਨੇ ਉਹ ਚੁਣੇ ਗਏ ਨੇ, ਅੰਮ੍ਰਿਤਪਾਲ ਚੁਣੇ ਗਏ ਨੇ।
ਹਾਂ, ਬਿਲਕੁਲ।
ਇਹ ਇਲੈਕਸ਼ਨ ਕਮਿਸ਼ਨ ਨੇ ਰਾਸ਼ਟਰਪਤੀ ਨੂੰ ਸੂਚੀ ਦੇ ਦਿੱਤੀ, ਸੂਚੀ ਉਹ ਲੋਕ ਸਭਾ ਦੇ ਵਿੱਚ ਪਹੁੰਚ ਗਈ। ਉਹ ਹੁਣ ਸੈਕਟਰੀ ਦੀ ਜ਼ਿੰਮੇਵਾਰੀ ਵੀ ਤਾਂ ਬਣਦੀ ਹੋਊਗੀ ਨਾ, ਲੋਕ ਸਭਾ ਦੇ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਹੋਊਗੀ ਨਾ ਕਿ ਜਿਹੜੇ ਲੋਕਾਂ ਨੇ ਵੋਟ ਪਾਤੀ ਹੈ ਜਿਸ ਵਿਅਕਤੀ ਨੂੰ, ਉਹਨੂੰ ਸਹੁੰ ਚੁਕਾਈ ਜਾਵੇ ਕਿਸੇ ਤਰ੍ਹਾਂ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਪ੍ਰਸ਼ਾਸਨ ਹੀ ਕੋਈ ਨਾ ਕੋਈ ਇੰਤਜ਼ਾਮ ਕਰੇਗਾ, ਲੋਕ ਸਭਾ ਦਾ ਜਿਹੜਾ ਪ੍ਰਸ਼ਾਸਨ ਹੈ।
ਦੇਖੋ, ਜਦੋਂ ਪਹਿਲਾ ਸੈਸ਼ਨ ਹੁੰਦਾ, ਇਹ ਪ੍ਰਕਿਰਿਆ ਹੈਗੀ ਹੈ ਕਿ ਪਹਿਲੇ 2-3 ਦਿਨ ਜਾਂ 2 ਜਾਂ 3 ਦਿਨ ਜਿਹੜੀ ਹੈ ਸਹੁੰ ਚੁੱਕ ਸਮਾਗਮ ਹੀ ਹੁੰਦਾ ਹੈ। ਤੇ ਇਹ ਕੋਈ ਦੱਸਣ ਵਾਲੀ ਗੱਲ ਨਹੀਂ ਹੁੰਦੀ, ਇਹ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ, ਕਿਉਂਕਿ ਲੋਕ ਸਭਾ ਦਾ ਜਿਹੜਾ ਸੈਸ਼ਨ ਹੈਗਾ ਇਹਦੇ ਅਨਾਉਂਸਮੈਂਟ ਹੋਈ ਨੂੰ ਤਕਰੀਬਨ 8 ਤੋਂ 10 ਦਿਨ ਹੋ ਗਏ ਆ, ਠੀਕ ਹੈ। ਇਨ ਬਿਟਵੀਨ ਫਾਰਮੈਲਿਟੀਜ਼ ਕੀਤੀਆਂ ਜਾ ਸਕਦੀਆਂ ਸੀਗੀਆਂ, ਪੂਰੀ ਫਾਰਮੈਲਿਟੀਜ਼ ਕੀਤੀਆਂ ਜਾ ਸਕਦੀਆਂ ਸੀਗੀਆਂ। ਮੈਨੂੰ ਇਹ ਨਹੀਂ ਲੱਗਦਾ ਕਿ ਇਹ ਲੋਕ ਸਭਾ ਦੀ ਕੋਈ ਜ਼ਿੰਮੇਵਾਰੀ ਹੈ ਜਾਂ ਲੋਕ ਸਭਾ ਦੇ ਕਿਸੇ ਸੈਕਟਰੀ ਦੀ ਜ਼ਿੰਮੇਵਾਰੀ ਹੈ, ਐਸਾ ਕੁਝ ਨਹੀਂ ਹੈ। ਪਰਿਵਾਰ ਨੂੰ ਹੀ, ਕਿਉਂਕਿ ਉਹ ਬੰਦਾ ਆਪ ਜਿੱਤਿਆ, ਜੇ ਉਹ MP ਚੁਣ ਕੇ ਆਇਆ ਤਾਂ ਇਹ ਸਾਰੀ ਫਾਰਮੈਲਿਟੀ ਵੀ ਜ਼ਾਹਿਰ ਹੈ ਕਿ ਉਹਨੂੰ ਪਤਾ ਹੋਣੀ ਹੈ ਕਿ ਇਹ ਸਾਰੀ ਫਾਰਮੈਲਿਟੀ ਜਿਹੜੀ ਹੁੰਦੀ ਹੈ ਗ੍ਰਹਿ ਜਦੋਂ ਹਾਂ ਕੋਰਟ ਦੇ ਵਿੱਚ ਮੰਨ ਲਓ ਉਹਨਾਂ ਨੇ ਅਪੀਲ ਪਾਈ ਹੋਈ ਹੈ, ਉਹਨਾਂ ਦੀ ਨਹੀਂ ਸੁਣਵਾਈ ਹੋਈ ਜਾਂ, ਲੇਕਿਨ ਉਹ ਗ੍ਰਹਿ ਵਿਭਾਗ 'ਚ ਪਾਉਂਦੇ, ਉਹ ਉਹਨਾਂ ਨੂੰ ਪਰਮਿਸ਼ਨ ਜ਼ਰੂਰ ਮਿਲਣੀ ਸੀਗੀ।
ਚਲੋ ਬਿਲਕੁਲ, ਤਾਂ ਇਹ ਬੜਾ ਵੱਡਾ ਸਸਪੈਂਸ ਬਣ ਗਿਆ ਹੈ ਕਿ ਅੰਮ੍ਰਿਤਪਾਲ ਹੁਣ ਕਿਵੇਂ ਸਹੁੰ ਚੁੱਕਣਗੇ। ਅੱਜ ਮੈਂ ਇੱਕ ਵਾਰ ਫੇਰ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਅੰਮ੍ਰਿਤਪਾਲ ਦੇ ਸਹੁੰ ਚੁੱਕਣ ਤੇ ਪੂਰੀਆਂ ਨਿਗਾਹਾਂ ਸੀਗੀਆਂ ਸਭ ਦੀਆਂ ਕਿ ਅੰਮ੍ਰਿਤਪਾਲ ਪਾਰਲੀਮੈਂਟ ਦੇ ਵਿੱਚ ਸ਼ਾਇਦ ਆਉਣਗੇ, ਪਰ ਅੱਜ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਨਹੀਂ ਆਏ। ਚਰਨਜੀਤ ਸਿੰਘ ਚੰਨੀ ਤੋਂ ਪਹਿਲਾਂ ਅੰਮ੍ਰਿਤਪਾਲ ਦਾ ਨਾਮ ਸਪੀਕਰ ਨੇ ਲਿਆ, ਪਰ ਇੱਕੋ ਦਮ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅੰਮ੍ਰਿਤਪਾਲ ਹਾਜ਼ਰ ਨਹੀਂ ਹੈਗੇ ਪਾਰਲੀਮੈਂਟ ਦੇ ਵਿੱਚ, ਤਾਂ ਉਹ ਫਿਰ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਆਵਾਜ਼ ਮਾਰਦੇ ਨੇ। ਸਾਡੀ ਹੁਣੇ-ਹੁਣੇ ਉਹਨਾਂ ਦੇ ਪਿਤਾ ਨਾਲ ਵੀ ਗੱਲਬਾਤ ਹੋਈ ਹੈ, ਤਰਸੇਮ ਸਿੰਘ ਉਹਨਾਂ ਨਾਲ, ਉਹ ਆਪਾਂ ਤੁਹਾਨੂੰ ਸੁਣਾ ਰਹੇ ਹਾਂ ਦੁਬਾਰਾ ਕਿ ਕੀ ਕਹਿੰਦੇ ਨੇ ਤਰਸੇਮ ਸਿੰਘ, ਕੀ ਹੈਗਾ ਟੈਕਨੀਕਲੀ, ਕਿਸ ਤਰ੍ਹਾਂ ਸਹੁੰ ਚੱਕ ਸਕਦੇ ਨੇ ਅੰਮ੍ਰਿਤਪਾਲ। ਅੰਮ੍ਰਿਤਪਾਲ ਦੇ ਪਿਤਾ ਦੇ ਇਹ ਕਹਿ ਰਹੇ ਨੇ ਕਿ ਅਸੀਂ ਇੰਤਜ਼ਾਰ ਕਰ ਰਹੇ ਹਾਂ ਲੋਕ ਸਭਾ ਦਾ ਪ੍ਰਸ਼ਾਸਨ ਕੋਈ ਐਕਸ਼ਨ ਲਵੇ, ਲੋਕ ਸਭਾ ਦਾ ਪ੍ਰਸ਼ਾਸਨ ਹੀ ਅੰਮ੍ਰਿਤਪਾਲ ਨੂੰ ਸਹੁੰ ਚੁਕਾਵੇ।